ਬੇਰੁਜ਼ਗਾਰੀ ਨਾਲ ਨਜਿੱਠਣ ਲਈ ਯੂਪੀਏ ਤੇ ਐਨਡੀਏ ਦੋਵੇਂ ਨਾਕਾਮ ਰਹੇ ਜੀ, ਆਪੋਜੀਸ਼ਨ ਦਾ ਲੀਡਰ ਜਿਹੜਾ Rahul Gandhi, ਉਹਨੇ ਕਿਹਾ ਜੀ।
ਜੱਗੀ ਸਾਹਿਬ, ਬੜੀ ਅਜੀਬ ਖਬਰ ਹੈ। ਇਹ ਅਜੀਬ ਖਬਰ ਇਸ ਕਰਕੇ ਹੈ ਕਿ ਆਮ ਤੌਰ ਦੇ ਉੱਤੇ ਬਹੁਤ ਵੱਡਾ ਜ਼ੋਰ ਇਸ ਗੱਲ ਦੇ ਉੱਤੇ ਲਾਇਆ ਸੀ ਕਿ ਰਾਜੀਵ ਗਾਂਧੀ ਪੱਪੂ ਹੈ। ਜੀ। ਆਮ ਤੌਰ ਤੇ Rahul Gandhi. ਇਹ Rahul Gandhi ਪੱਪੂ ਹੈ, ਮੰਦਬੁੱਧੀ ਬੱਚਾ ਹੈ। ਇਹਨੂੰ ਤਾਂ ਕੋਈ ਸਮਝ ਹੀ ਹੈ ਨਹੀਂ। ਫਿਰ ਉਹਨੂੰ ਮਤਲਬ ਜਿਹੜਾ ਹੈਗਾ, ਉਹਨੂੰ ਆਪਣੀ ਕੁਛ ਕੋਸ਼ਿਸ਼ ਕਰਨੀ ਪਈ, ਆਪਦਾ ਇਮੇਜ ਬਣਾਉਣ ਵਾਸਤੇ ਉਹਨੇ ਦੋ ਯਾਤਰਾਵਾਂ ਕੱਢੀਆਂ, ਉਹਦੇ ਤੇ ਵੀ ਇਹਦੀ ਗੱਲ ਮਤਲਬ ਜਿਹੜੀ ਥੋੜ੍ਹੀ ਜਿਹੀ ਲੋਕਾਂ 'ਚ ਗੱਲ ਬਣੀ ਹੈ। ਜੀ। ਲੇਕਿਨ ਕੱਲ੍ਹ ਜਿਹੜਾ ਪਾਰਲੀਮੈਂਟ ਦੇ ਵਿੱਚ ਭਾਸ਼ਣ ਕੀਤਾ ਨਾ ਜੀ, ਪਾਰਲੀਮੈਂਟ ਦੇ ਵਿੱਚ ਭਾਸ਼ਣ ਉਹਨੇ ਬੜਾ ਵਧੀਆ ਕੀਤਾ ਹੈ। ਜੀ। ਮਤਲਬ ਇਹ ਨਹੀਂ ਕਿ ਆਪਾਂ ਇਹ ਕਹਿ ਦਈਏ ਕਿ ਜੀ ਤੂੰ ਜ਼ਿੰਮੇਵਾਰ ਹੈ ਤੇ ਮੈਂ ਸੱਚਾ ਸੁੱਚਾ। ਜੀ। ਕੱਲ੍ਹ ਜਿਹੜੀ ਉਹਨੇ ਗੱਲ ਕਹੀ, ਉਹਨੇ ਦੋ ਤਿੰਨ ਗੱਲਾਂ ਕਹੀਆਂ। ਪਹਿਲੀ ਗੱਲ ਤਾਂ ਉਹਨੇ ਕਿਹਾ ਕਿ ਲੋਕਤੰਤਰ ਵੱਡਾ ਖਤਰੇ 'ਚ ਹੈ। ਦਿੱਲੀ ਦੀ ਚੋਣ ਦੀ ਆਪਾਂ ਗੱਲ ਕਰਕੇ ਹਟੇ ਤੇ ਉਹਦੇ ਵਿੱਚ ਵੀ ਜੇ ਆਪਾਂ ਦੇਖੀਏ, ਉਹਦੇ ਸੰਦਰਭ 'ਚ ਵੀ ਸੋਚਿਆ ਜਾ ਸਕਦਾ ਹੈ। ਜੀ। ਹਿਮਾਚਲ ਪ੍ਰਦੇਸ਼ ਦੀਆਂ ਜਿੰਨੀਆਂ ਵੋਟਾਂ ਹੈ, ਇਹ ਤੁਸੀਂ ਲੈ ਲਓ ਵੀ ਕਿੰਨੀਆਂ ਵੋਟਾਂ ਹਿਮਾਚਲ ਪ੍ਰਦੇਸ਼ ਦੀਆਂ। ਕਹਿੰਦੇ ਹੈ, Rahul Gandhi ਕਹਿੰਦੇ ਕਿ ਮਹਾਰਾਸ਼ਟਰ ਦੇ ਵਿੱਚ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ 2024 ਦੀਆਂ, ਉਸ ਤੋਂ ਬਾਅਦ ਫਿਰ 5 ਕੁ ਮਹੀਨਿਆਂ ਬਾਅਦ ਹੁੰਦੀਆਂ ਉੱਥੇ ਦੀਆਂ ਵਿਧਾਨ ਸਭਾ ਦੀਆਂ। ਜੀ। ਤੇ ਪੰਜਾਂ ਇਹਨਾਂ, ਇਹ ਜਿਹੜੀ ਹੈ, ਜਿਹੜੀ 5 ਮਹੀਨਿਆਂ ਦੇ ਵਿੱਚ ਵਿੱਚ ਮਹਾਰਾਸ਼ਟਰ ਦੇ ਵਿੱਚ ਕਿੰਨੀਆਂ ਵੋਟਾਂ ਹੋ ਗਈਆਂ? ਜਿੰਨੀਆਂ ਟੋਟਲ ਵੋਟਾਂ ਹਿਮਾਚਲ ਪ੍ਰਦੇਸ਼ ਦੀਆਂ, ਕਹਿੰਦੇ ਜੀ ਓਨੀਆਂ ਵੋਟਾਂ ਵਧ ਗਈਆਂ। ਜੀ। ਔਰ 70,000 ਜਿਹੜੀ 70,000 ਵੋਟਾਂ ਕਹਿੰਦੇ ਜੀ, 70,000 ਕਿ 7 ਲੱਖ ਵੋਟਾਂ ਉਹਨਾਂ ਨੇ ਕਿਹਾ ਨਵੀਆਂ ਬਣ ਗਈਆਂ। ਇੱਕ ਨਵੀਂ ਗੱਲ ਕਹੀ ਉਹਨਾਂ ਨੇ, ਕਹਿੰਦੇ ਇੱਕ ਘਰ ਅਜਿਹਾ ਹੈ ਉੱਥੇ ਜਿੱਥੇ ਇਕੱਲੇ ਇੱਕ ਘਰ ਦੇ ਵਿੱਚ 7000 ਵੋਟ ਬਣ ਗਈ।
ਵਾਹ ਜੀ ਵਾਹ।
ਟੋਟਲ 7000 ਵੋਟ ਇੱਕ ਘਰ ਦੇ ਵਿੱਚ ਬਣ ਗਈ। ਜੀ। ਤੇ ਉਹਦੇ ਤੇ ਇੱਕ ਕਹਿੰਦੇ ਕਾਲਜ ਇਹੋ ਜਿਹਾ ਜਿਸ ਕਾਲਜ ਦੇ ਜਿਹੜੇ ਬੱਚੇ ਹੈ, ਜਿਹੜੇ ਉੱਥੇ ਸਟੂਡੈਂਟ ਪੜ੍ਹਦੇ ਸੀ, ਉਹਨਾਂ ਸਾਰਿਆਂ ਦੀਆਂ ਵੋਟਾਂ ਬਣਾ ਦਿੱਤੀਆਂ। ਔਰ ਜਿਹੜੀ ਉੱਥੋਂ ਦੀ ਕੈਂਡੀਡੇਟ ਸੀ, ਉਸ ਕੈਂਡੀਡੇਟ ਨੇ ਜਾ ਕੇ ਉਹਨਾਂ ਬੱਚਿਆਂ ਨੂੰ ਮੌਕੇ ਤੋਂ ਪੁੱਛਿਆ, "ਭਾਈ ਤੁਸੀਂ ਕਿੱਥੋਂ ਆਏ ਹੋ?" ਕਹਿੰਦੇ, "ਅਸੀਂ ਤਾਂ ਪੜ੍ਹਦੇ ਹਾਂ।" ਕਿਉਂ ਉਸ ਕਾਲਜ ਵਾਲਿਆਂ ਦੀਆਂ ਬਣੀਆਂ? ਕਿਉਂਕਿ ਜਿਹੜਾ ਬੰਦਾ ਉੱਥੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸੀ, ਉਹ ਉਹਦਾ ਮਾਲਕ ਸੀ। ਇੱਕ ਤਾਂ ਉਹਨੇ ਕੱਲ੍ਹ ਇਹ ਗੱਲ ਬੜੀ ਵਧੀਆ ਉਠਾਈ ਹੈ ਕਿ ਜੀ ਆਹ ਜਿਹੜਾ ਹੈਗਾ, ਇਸ ਢੰਗ ਦੇ ਨਾਲ ਜਾਅਲੀ ਵੋਟਾਂ ਬਣਾ ਕੇ ਲੋਕਤੰਤਰ ਨੂੰ ਅਗਵਾ ਕੀਤਾ ਜਾ ਰਿਹਾ ਹੈ। ਦੂਜੀ ਗੱਲ ਉਹਨੇ ਕਹੀ ਹੈ ਕਿ ਪ੍ਰਧਾਨ ਮੰਤਰੀ ਨੇ ਸਟਾਰਟਅਪ ਸਕੀਮ ਇੱਕ ਸ਼ੁਰੂ ਕੀਤੀ ਸੀ, ਮੇਕ ਇਨ ਇੰਡੀਆ ਦੀ ਗੱਲ ਕੀਤੀ ਸੀ ਕਿ ਭਾਰਤ ਦੇ ਵਿੱਚ ਬਣਾਓ। ਜੀ। ਗੱਲ ਕਹਿੰਦੇ ਪ੍ਰਧਾਨ ਮੰਤਰੀ ਦੀ ਬਹੁਤ ਵਧੀਆ, ਮੈਂ ਪ੍ਰਧਾਨ ਮੰਤਰੀ ਦੀ ਨੀਅਤ ਤੇ ਸ਼ੱਕ ਨਹੀਂ ਕਰਦਾ ਕਿ ਇਹਦੀ ਨੀਅਤ ਵਿੱਚ ਖੋਟ ਸੀ, ਲੇਕਿਨ ਕਹਿੰਦੇ ਉਹ ਸਕੀਮ ਕਾਮਯਾਬ ਹੀ ਨਹੀਂ ਹੋਈ। ਬੇਰੁਜ਼ਗਾਰੀ ਹੈ ਜਿਹੜੀ ਦੇਸ਼ ਦੇ ਵਿੱਚ ਬੜੀ ਤੇਜ਼ੀ ਨਾਲ ਵਧ ਰਹੀ ਹੈ, ਤੇ ਬੇਰੁਜ਼ਗਾਰੀ ਨੂੰ ਹੱਲ ਕਰਨ ਵਾਸਤੇ ਉਹ ਕਹਿੰਦੇ ਚਾਹੇ ਅੱਜ ਦੀ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਹੈ, ਇਹ ਵੀ ਬੁਰੀ ਤਰ੍ਹਾਂ ਫੇਲ ਹੋਈ ਹੈ।
ਇਹ ਪਹਿਲਾਂ ਸਾਡੀ ਆਪਦੀ ਪਾਰਟੀ ਦੀ ਸਰਕਾਰ ਸੀ, ਜਿਹਦੀ ਅਗਵਾਈ ਕਾਂਗਰਸ ਪਾਰਟੀ ਕਰਦੀ ਸੀ, ਯੂਪੀਏ ਦੀ ਸਰਕਾਰ ਹੈ, ਬੇਰੁਜ਼ਗਾਰੀ ਦਾ ਮਸਲਾ ਕਹਿੰਦੇ ਉਹ ਵੀ ਹੱਲ ਨਹੀਂ ਕਰ ਸਕੀ। ਸੋ ਦੋਨੇ ਸਰਕਾਰਾਂ, ਚਾਹੇ ਯੂਪੀਏ ਦੀ ਹੈ ਤੇ ਚਾਹੇ ਐਨਡੀਏ ਦੀ ਹੈ, ਇਹਦੇ ਵਿੱਚ ਦੋਨੋਂ ਸਰਕਾਰਾਂ ਫੇਲ ਹੋਈਆਂ। ਚੰਦੀ ਸਾਹਿਬ, ਦੂਜੇ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਤੂੰ ਗੁਨਾਹਗਾਰ ਹੈ, ਤੂੰ ਇਹਦੇ ਲਈ ਜ਼ਿੰਮੇਵਾਰ ਹੈ, ਲੇਕਿਨ ਆਪਦੀ ਪਾਰਟੀ ਦੇ ਬਾਰੇ ਵਿੱਚ ਕਹਿਣਾ ਕਿ ਅਸੀਂ ਵੀ ਗੁਨਾਹਗਾਰ ਹਾਂ, ਅਸੀਂ ਵੀ ਜਵਾਬਦੇਹ ਹਾਂ, ਇਹ ਬਹੁਤ ਘੱਟ ਲੋਕ ਕਹਿੰਦੇ ਆ। ਔਰ ਇਹੀ ਅਸੀਂ ਕਹਾਂਗੇ ਕਿ ਜਿਹੜੀ ਅਸਲ ਲੋਕਤੰਤਰ ਹੈ, ਉਸ ਲੋਕਤੰਤਰ ਦੀ ਖੂਬਸੂਰਤੀ ਇਹ ਹੈ ਕਿ ਜਿਹੜੀ ਅਸੀਂ ਲੋਕਤੰਤਰ ਦੇ ਮੰਦਿਰ ਦੇ ਵਿੱਚ ਬੈਠ ਕੇ ਜਦੋਂ ਉੱਥੇ ਵਿਚਾਰਾਂ ਹੁੰਦੀਆਂ, ਉਹਨਾਂ ਵਿਚਾਰਾਂ ਦੇ ਵਿੱਚ ਦੋਨਾਂ ਧਿਰਾਂ ਨੂੰ ਆਪੋ ਆਪਣੀ ਗੱਲ ਕਰਨੀ ਚਾਹੀਦੀ ਹੈ। ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਭਾਈ ਅਸੀਂ ਇਹਦੇ ਕਿੰਨੇ ਕੁ ਕਸੂਰਵਾਰ ਹਾਂ। ਮੇਰੇ ਖਿਆਲ ਮੁਤਾਬਕ Rahul Gandhi ਨੇ ਕੱਲ੍ਹ ਇਹ ਗੱਲ ਕਹਿ ਕੇ ਆਪਣੀ ਪਾਰਟੀ ਨੂੰ ਵੀ ਕਟਹਿਰੇ ਦੇ ਵਿੱਚ, ਆਪਦੀ ਸਰਕਾਰ ਨੂੰ ਵੀ ਕਟਹਿਰੇ ਦੇ ਵਿੱਚ ਖੜ੍ਹੀ ਕਰਕੇ ਉਹਨੇ ਕਿਸੇ ਹੱਦ ਤੱਕ ਜਿਹੜਾ ਇਕਬਾਲੇ ਗੁਨਾਹ ਕੀਤਾ ਹੈ। ਤੇ ਜਦੋਂ ਤੁਸੀਂ ਆਪਣੇ ਗੁਨਾਹ ਨੂੰ ਸਵੀਕਾਰ ਕਰਦੇ ਹੋ, ਮੰਨਦੇ ਹੋ, ਤਾਂ ਚੰਦੀ ਸਾਹਿਬ ਫਿਰ ਤੁਸੀਂ ਉਹਦੇ ਵਿੱਚ ਸੁਧਾਰ ਵੀ ਕਰ ਸਕਦੇ ਹੋ। ਬਿਲਕੁਲ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਕੱਲ੍ਹ ਉਹਨੇ ਪਾਰਲੀਮੈਂਟ ਵਿੱਚ ਇਹ ਮਾਮਲਾ ਰੱਖਿਆ ਤੇ ਆਪਾਂ ਨੂੰ ਉਮੀਦ ਕਰਨੀ ਚਾਹੀਦੀ ਹੈ ਕਿ ਪਾਰਲੀਮੈਂਟ ਦੇ ਬਾਕੀ ਮੈਂਬਰ ਸਾਹਿਬਾਨ ਵੀ ਇਸੇ ਢੰਗ ਦੇ ਨਾਲ ਅੱਗੇ ਚੱਲਣ। ਦੂਜੇ ਪਾਸੇ ਵੀ ਆਪਾਂ ਦੇਖੀਏ ਤਾਂ ਜਿਹੜੀ ਸਰਕਾਰ ਵਾਲੇ ਪਾਸੇ, ਸਰਕਾਰ ਵਾਲੇ ਪਾਸੇ ਧੱਕੇ ਨਾਲ ਲੋਕਾਂ ਨੂੰ ਰੋਕਿਆ ਜਾ ਰਿਹਾ ਕਿ ਤੁਸੀਂ ਬੋਲਣਾ ਹੀ ਨਹੀਂ, ਬੋਲਣ ਨਹੀਂ ਦਿੱਤਾ ਜਾਂਦਾ ਉੱਥੇ, ਉਹਨਾਂ ਦਾ ਟਾਈਮ ਖਾਧਾ ਜਾਂਦਾ ਹੈ। ਮੈਂ ਮਿਸਾਲ ਦੇਣੀ ਚਾਹੂੰਗਾ ਅੰਮ੍ਰਿਤਪਾਲ ਸਿੰਘ। ਜੀ। ਅੰਮ੍ਰਿਤਪਾਲ ਸਿੰਘ ਦੇ ਨਾਲ ਮੇਰੇ ਮਤਲਬ ਜੇ ਆਪਾਂ ਕਹੀਏ, ਮੇਰੇ ਉਹਦੇ ਨਾਲ ਵਿਚਾਰਾਂ ਦੇ ਮਤਭੇਦ ਹੈ। ਮੈਂ ਕਦੇ ਵੀ ਜਿਹੜਾ ਉਹਦੀ ਵਿਚਾਰਧਾਰਾ ਦੀ ਸਪੋਰਟ ਨਹੀਂ ਕੀਤੀ ਤੇ ਨਾ ਮੈਂ ਕਰ ਸਕਦਾ। ਪਰ ਇਸ ਗੱਲ ਤੋਂ ਆਪਾਂ ਇਨਕਾਰ ਨਹੀਂ ਨਾ ਕਰ ਸਕਦੇ ਕਿ ਲੋਕਾਂ ਦਾ ਚੁਣਿਆ ਹੋਇਆ ਆਦਮੀ। ਬਿਲਕੁਲ ਜੀ। ਜਿਸ ਬੰਦੇ ਨੂੰ ਮਤਲਬ ਹੈ, ਤੁਸੀਂ ਦੇਖੋ ਕਿ ਲੱਖਾਂ ਲੋਕਾਂ ਨੇ ਆਪਣਾ ਕੈਂਡੀਡੇਟ ਨੂੰ ਇੱਕ ਪ੍ਰਤੀਨਿਧ ਦੇ ਰੂਪ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਭੇਜਣ ਦਾ ਫੈਸਲਾ ਕੀਤਾ ਹੈ। ਜੀ। ਔਰ ਚੰਦੀ ਸਾਹਿਬ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਦੇ ਫਰਕ ਨਾਲ ਉਹ ਬੰਦਾ ਜਿੱਤਿਆ ਹੋਇਆ ਹੈ। ਉਸ ਬੰਦੇ ਨੂੰ ਤੁਸੀਂ ਆ ਕੇ ਪਾਰਲੀਮੈਂਟ ਦੇ ਵਿੱਚ ਬੋਲਣ ਦੀ ਇਜਾਜ਼ਤ ਨਾ ਦਿਓ, ਉਹਦੇ ਤੇ ਕਦੇ ਐਨਐਸਏ ਲਾ ਦਿਓ, ਕਦੇ ਯੂਏਪੀਏ ਲਾ ਦਿਓ, ਗੱਲ ਮਾੜੀ ਹੈ। ਜੀ। ਇਸ ਢੰਗ ਨਾਲ ਲੋਕਤੰਤਰ ਸਾਡਾ ਜਿਹੜਾ ਸਾਡਾ ਪਾਰਲੀਮੈਂਟ ਦਾ ਲੋਕਤੰਤਰ ਦਾ ਮੰਦਰ ਹੈ, ਉੱਥੇ ਸਾਰੀਆਂ ਧਿਰਾਂ ਨੂੰ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਔਰ ਸਾਰੀਆਂ ਧਿਰਾਂ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰ ਕੇ ਇੱਕ ਜਿਹੜੀ ਹੈ ਗੱਲ ਹਕੀਕਤ ਕਹਿਣੀ ਚਾਹੀਦੀ ਹੈ ਕਿ ਅਸੀਂ ਕਿੰਨੇ ਵਿੱਚ ਅਸੀਂ ਵੀ ਕੋਈ ਜ਼ਿੰਮੇਵਾਰ ਹਾਂ, ਜਿਹੜੇ ਗਲਤ ਕੰਮ ਹੋਏ ਹੈ ਜਾਂ ਜਿਹੜੀਆਂ ਅਸੀਂ ਕੋਈ ਪ੍ਰਾਪਤੀਆਂ ਨਹੀਂ ਕਰ ਸਕਦੇ, ਅਸਫਲਤਾਵਾਂ ਸਾਡੀਆਂ, ਉਹ ਅਸਫਲਤਾਵਾਂ ਨੂੰ ਮੰਨਣਾ ਚਾਹੀਦਾ ਹੈ। ਜੀ, ਚੰਦੀ।